ਮੰਚ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਇਸ ਜੰਗ ਜ਼ਮੀਨ ਦੀ ਧਰਨੇ ਦੇ ਵਿੱਚ ਆਏ ਹੋਏ ਵੱਖ-ਵੱਖ ਪਿੰਡਾਂ ਤੋਂ, ਲੁਧਿਆਣਾ ਸ਼ਹਿਰ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਤੇ ਨੌਜਵਾਨ ਵੀਰੋ, ਜਦੋਂ ਵੀ ਕਿਤੇ ਸ਼ਹਿਰ ਦੇ ਵਿੱਚ ਜਾਂ ਕਿਸੇ ਪਿੰਡ 'ਚ ਚਰਚਾ ਹੁੰਦੀ ਆ, ਇੱਕੋ ਗੱਲ ਉੱਠਦੀ ਹੈ ਕਿ ਜਦੋਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ ਤੇ ਪੰਜਾਬ ਲੁੱਟਿਆ ਗਿਆ। ਅੱਜ ਤੁਸੀਂ ਦੇਖੋ, ਜਿੱਦਣ ਦੀ ਇਹ ਸਰਕਾਰ ਬਣੀ ਹੈ, ਕੋਈ ਦਿਨ ਐਸਾ ਨਹੀਂ ਜਿੱਦਣ ਕੋਈ ਨਾ ਕੋਈ ਵਰਗ ਧਰਨਾ ਨਾ ਲਾਵੇ, ਚਾਹੇ ਉਹ ਮਾਸਟਰ ਹੋਣ, ਡਾਕਟਰ ਹੋਣ, ਪ੍ਰੋਫੈਸਰ ਹੋਣ, ਚਾਹੇ ਉਹ ਕਰਮਚਾਰੀ ਕਾਰਪੋਰੇਸ਼ਨ ਦੇ ਹੋਣ। ਹਰ ਰੋਜ਼ ਤੁਸੀਂ ਅਖਬਾਰ ਚੱਕ ਕੇ, ਟੀਵੀ ਚੱਕ ਕੇ, ਫੇਸਬੁੱਕ ਚੱਕ ਕੇ ਦੇਖ ਲਓ, ਧਰਨੇ ਲੱਗਦੇ ਆ। ਆ ਜਿਹੜੀ ਪਾਲਿਸੀ 24,000 ਏਕੜ ਦੀ ਇਹਨਾਂ ਨੇ ਕੱਢੀ ਹੈ ਲੁਧਿਆਣੇ ਦੇ ਆਲੇ ਦੁਆਲੇ, ਮੈਂ ਕਿਸੇ ਗਲਾਡਾ ਦੇ ਅਫਸਰ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਅਸੀਂ ਵੀ ਇਸ ਲਾਈਨ 'ਚ ਕਲੋਨੀਆਂ ਦੇ ਫਲੈਟ ਬਣਾਉਂਦੇ ਆ, ਤੁਸੀਂ ਮੈਨੂੰ ਇਹ ਦੱਸੋ ਵੀ 24,000 ਏਕੜ ਨੂੰ ਭਰਨ ਨੂੰ ਕਿੰਨਾ ਟਾਈਮ ਲੱਗੂਗਾ? ਉਹ ਕਹਿੰਦਾ ਘੱਟੋ ਘੱਟ 150 ਸਾਲ ਲੱਗੂਗਾ। ਮੈਂ ਕਿਹਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੇ ਕਿਸਾਨਾਂ ਦੀ ਜ਼ਮੀਨ ਆ ਗਈ, ਜੇ ਕਿਸੇ ਜ਼ਿਮੀਂਦਾਰ ਦੇ 5 ਕਿੱਲੇ ਜ਼ਮੀਨ ਹੈ, 2 ਕਿੱਲੇ ਜ਼ਮੀਨ ਹੈ, ਉਹਨੂੰ ਤੁਸੀਂ ਕੀ ਦਿਓਗੇ? ਕਹਿੰਦਾ 1000 ਗਜ ਰਿਹਾਇਸ਼ੀ ਤੇ 180 ਗਜ ਕਮਰਸ਼ੀਅਲ ਕਿੱਲੇ ਮਗਰ। ਮੈਂ ਕਿਹਾ ਹੁਣ ਮੈਨੂੰ ਇੱਕ ਗੱਲ ਹੋਰ ਦੱਸੋ ਕਿ ਉਹ ਜਿਹੜਾ 1000 ਗਜ ਰਿਹਾਇਸ਼ੀ, ਉਹਦੇ ਵਿਕਣ ਨੂੰ ਟਾਈਮ ਕਿੰਨਾ ਲੱਗੂਗਾ? ਜੇ ਉਹਨੇ ਗਾਹਾਂ ਜਾ ਕੇ ਜ਼ਮੀਨ ਬਣਾਉਣੀ ਸੀ ਤਾਂ ਜ਼ਮੀਨ ਕਿਵੇਂ ਲਊਗਾ? ਉਹ ਕਹਿੰਦਾ ਇਹਦਾ ਸਾਡੇ ਕੋਲੇ ਕੋਈ ਜਵਾਬ ਨਹੀਂ। ਮੈਂ ਕਿਹਾ ਅਗਲੀ ਗੱਲ ਦੱਸੋ, ਜੇ ਕਿਸੇ ਜ਼ਿਮੀਂਦਾਰ ਦੇ ਘਰੇ ਵਿਆਹ ਆ ਗਿਆ, ਖੇਤੀ ਉਹਦੀ ਖਤਮ ਹੋ ਗਈ ਤੇ ਜ਼ਮੀਨ ਉਹਦੀ ਤੁਸੀਂ ਖਾ ਗਏ, ਤੇ ਵਿਆਹ ਦਾ ਖਰਚਾ ਕਿੱਥੋਂ ਕਰਨਾ ਹੈ? ਮੈਂ ਕਿਹਾ ਇਹ ਤਾਂ ਉਹ ਗੱਲ ਹੋ ਗਈ, ਜੇ ਕਿਸੇ ਕੱਪੜੇ ਵਾਲੀ ਦੁਕਾਨ ਤੇ ਜਾਊਗਾ, ਉਹ ਕਹੂਗਾ ਲਾਲਾ ਜੀ ਸਾਡੇ ਸਾਰੇ ਟੱਬਰ ਦੇ ਕੱਪੜੇ ਸਿਉਂਦੇ ਤੇ 5 ਗਜ ਪਲਾਟ ਲੈ ਲਓ ਸਾਡੇ ਤੋਂ। ਮੈਂ ਕਿਹਾ ਜੇ ਕਿ ਬੱਸ ਤੇ ਚੜੂਗਾ, ਉਹ ਕਹੂਗਾ ਸਾਰੇ ਟੱਬਰ ਦੀਆਂ ਟਿਕਟਾਂ ਦੇ ਦਿਓ, ਗਜ ਪਲਾਟ ਲੈ ਲਓ। ਪੈਸੇ ਤਾਂ ਉਹਦੇ ਕੋਲੇ ਖਤਮ ਕਰ ਦੇਣੇ ਆ। ਮੇਰੇ ਕਹਿਣ ਦਾ ਭਾਵ ਇਹ ਲੋਟੂ ਸਰਕਾਰ ਹੈ, ਇਹ ਸਰਕਾਰ ਨੇ ਹਮੇਸ਼ਾ ਲੁੱਟਿਆ। ਅੱਜ ਤੁਸੀਂ ਯਾਦ ਕਰੋ ਭਗਵੰਤ ਮਾਨ ਦੀਆਂ ਗੱਲਾਂ, ਜਦੋਂ ਕਹਿੰਦਾ ਹੁੰਦਾ ਸੀ ਜੇ ਇੰਨੀ ਸਿਕਿਉਰਿਟੀ ਚਾਹੀਦੀ ਹੈ, ਜੇ ਤੁਸੀਂ ਇੰਨੀਆਂ ਵੱਡੀਆਂ ਗੱਡੀਆਂ ਚਾਹੀਦੀਆਂ, ਤਾਂ ਤੁਸੀਂ ਕੋਈ ਪੋਲਟਰੀ ਫਾਰਮ ਖੋਲ ਲਓ, ਤੁਸੀਂ ਕੋਈ ਆਪਣਾ ਡੇਅਰੀ ਫਾਰਮ ਖੋਲ ਲਓ। ਅੱਜ ਭਗਵੰਤ ਸਿੰਘ ਮਾਨ ਨੂੰ ਉਹ ਗੱਲਾਂ ਯਾਦ ਕਰਨੀਆਂ ਚਾਹੀਦੀਆਂ। 1200 ਬੰਦਾ ਦੇ ਪਰਿਵਾਰ ਦੀ ਸਿਕਿਉਰਿਟੀ ਦੇ ਵਿੱਚ ਲੱਗਿਆ ਹੋਇਆ ਵਾ। ਅੱਜ ਰੇਤੇ ਦੀ ਗੱਲ ਕਰਦਾ ਸੀ, ਰੇਤੇ ਬਜਰੀ ਦੇ 3 ਗੁਣੇ ਰੇਟ ਹੋ ਗਏ ਸਾਡੀ ਸਰਕਾਰ ਤੋਂ ਬਾਅਦ। ਅੱਜ ਚਿੱਟੇ ਦੀ ਗੱਲ ਕਰਦਾ ਸੀ, 3 ਸਾਲ ਹੋ ਗਏ, ਰੋਜ਼ ਤੁਸੀਂ ਚੱਕ ਕੇ ਅਖਬਾਰ ਦੇਖੋ, ਫੇਸਬੁੱਕ ਦੇਖੋ, ਚਿੱਟੇ ਨਾਲ ਬੰਦੇ ਮਰ ਰਹੇ ਨੇ। ਦੋਸਤੋ, ਇਹ ਜ਼ਮੀਨ ਆਪਾਂ ਜਾਣ ਨਹੀਂ ਦੇਣੀ, ਇਹ ਜ਼ਮੀਨ ਸਾਂਭ ਕੇ ਰੱਖਣੀ ਹੈ, ਕਿਉਂਕਿ ਜ਼ਮੀਨ ਆਪਣੀ ਮਾਂ, ਅਸੀਂ ਆਪਦੀ ਮਾਂ ਦੀ ਆਪ ਰਾਖੀ ਕਰਨੀ ਹੈ। ਇਹ ਜਿਹੜੀ ਗਲਾਡਾ ਨੇ ਕਾਨੂੰਨ ਬਣਾਇਆ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਕਿ ਇਹ ਕਾਨੂੰਨ ਤੁੜਵਾ ਕੇ ਰੱਖਾਂਗੇ, ਇਹ ਜ਼ਮੀਨ ਆਪਾਂ ਅਕਵਾਇਰ ਨਹੀਂ ਹੋਣ ਦੇਣੀ। ਆਪਾਂ ਜਦੋਂ ਵੀ ਕਿਤੇ ਲੜਾਈ ਦਾ ਕੋਈ ਆਪਣਾ ਸਿਸਟਮ ਬਣਦਾ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਸ ਲੜਾਈ ਦੇ ਵਿੱਚ ਇਕਜੁੱਟ ਹੋ ਕੇ, ਹਰ ਇੱਕ ਦੂਜੇ ਦੇ ਭੇਦਭਾਵ ਤੋਂ ਪਰੇ ਹੋ ਕੇ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਲੜਾਈ ਦੇ ਉੱਤੇ ਝੰਡਾ ਚੱਕ ਕੇ ਆਪਾਂ ਨੂੰ ਜਾਣਾ ਚਾਹੀਦਾ। ਇੰਨਾ ਕਹਿੰਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।